ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਜਿਹੜੇ ਭੈਣਾਂ ਭਰਾ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ, ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਆ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ, ਜਦੋਂ ਅਸੀਂ ਸੋਹਣੇ ਸੋਹਣੇ ਕਮੈਂਟ ਪੜ੍ਹਦੇ ਹਾਂ ਤਾਂ ਬੜਾ ਹੌਸਲਾ ਹੁੰਦਾ, ਬਹੁਤ ਵਧੀਆ ਲੱਗਦੇ ਆ। ਫਿਰ ਸਾਨੂੰ ਹੋਰ ਵੀ ਉਤਸ਼ਾਹ ਹੁੰਦਾ ਕਿ ਤੁਹਾਡੇ ਵਾਸਤੇ ਹੋਰ ਅਸੀਂ ਵਧੀਆ ਵਧੀਆ ਸੋਹਣੇ ਸੋਹਣੇ ਲੋਕ ਗੀਤ ਲੈ ਕੇ ਆਈਏ। ਸੋ ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਮੈਂ ਚੱਲੀ ਪੀਆ ਪੇਕੜੇ, ਤੁਸੀਂ ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ। ਮੈਂ ਚੱਲੀ ਪੀਆ ਪੇਕੜੇ, ਤੁਸੀਂ ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ। ਮੈਂ ਤਾਂ ਮਿਲੂੰਗੀ ਉੱਥੇ ਮੰਮੀ ਜੀ ਨੂੰ, ਤੁਸੀਂ ਡੈਡੀ ਜੀ ਨੂੰ ਮਿਲ ਆਈਓ ਹੈ ਸ਼ਾਵਾ, ਡੈਡੀ ਜੀ ਨੂੰ ਮਿਲ ਆਈਓ ਹੈ ਸ਼ਾਵਾ। ਮਗਰੋਂ ਕਹੀਓ ਜੀ ਤੁਸੀਂ ਪੈਰੀਂ ਪੈਣਾ, ਪਹਿਲਾਂ ਲੈ ਜਾਣਾ ਸੋਨਾ ਦਈਓ ਹੈ ਸ਼ਾਵਾ, ਲੈ ਜਾਣਾ ਸੋਨਾ ਦਈਓ ਹੈ ਸ਼ਾਵਾ। ਮੈਂ ਤਾਂ ਕਹੂੰਗੀ ਕਿ ਮੈਂ ਨਹੀਂ ਜਾਣਾ, ਕਿਤੇ ਛੱਡ ਕੇ ਨਾ ਆ ਜਾਈਓ ਹੈ ਸ਼ਾਵਾ, ਛੱਡ ਕੇ ਨਾ ਆ ਜਾਈਓ ਹੈ ਸ਼ਾਵਾ। ਥੋੜ੍ਹਾ ਬਹੁਤਾ ਮੈਂ ਉੱਥੇ ਰੋਊਂਗੀ ਵੀ, ਤੁਸੀਂ ਐਵੇਂ ਨਾ ਘਬਰਾ ਜਾਈਓ ਹੈ ਸ਼ਾਵਾ, ਐਵੇਂ ਨਾ ਘਬਰਾ ਜਾਈਓ ਹੈ ਸ਼ਾਵਾ। ਮੈਂ ਚੱਲੀ ਪੀਆ ਪੇਕੜੇ, ਤੁਸੀਂ ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ। ਮੈਂ ਚੱਲੀ ਪੀਆ ਪੇਕੜੇ, ਤੁਸੀਂ ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ। ਮੈਂ ਤਾਂ ਮਿਲੂੰਗੀ ਉੱਥੇ ਚਾਚੀ ਜੀ ਨੂੰ, ਤੁਸੀਂ ਚਾਚਾ ਜੀ ਨੂੰ ਮਿਲ ਆਈਓ ਹੈ ਸ਼ਾਵਾ, ਚਾਚਾ ਜੀ ਨੂੰ ਮਿਲ ਆਈਓ ਹੈ ਸ਼ਾਵਾ। ਮਗਰੋਂ ਕਹੀਓ ਜੀ ਤੁਸੀਂ ਪੈਰੀਂ ਪੈਣਾ, ਪਹਿਲਾਂ ਲੈ ਜਾਣਾ ਸੁਣਾ ਦਈਓ ਹੈ ਸ਼ਾਵਾ, ਲੈ ਜਾਣਾ ਸੁਣਾ ਦਈਓ ਹੈ ਸ਼ਾਵਾ। ਮੈਂ ਤਾਂ ਕਹੂੰਗੀ ਕਿ ਮੈਂ ਨਹੀਂ ਜਾਣਾ, ਕਿਤੇ ਛੱਡ ਕੇ ਨਾ ਆ ਜਾਈਓ ਹੈ ਸ਼ਾਵਾ, ਛੱਡ ਕੇ ਨਾ ਆ ਜਾਈਓ ਹੈ ਸ਼ਾਵਾ। ਥੋੜ੍ਹਾ ਬਹੁਤਾ ਮੈਂ ਉੱਥੇ ਰੋਊਂਗੀ ਵੀ, ਤੁਸੀਂ ਐਵੇਂ ਨਾ ਘਬਰਾ ਜਾਈਓ ਹੈ ਸ਼ਾਵਾ, ਐਵੇਂ ਨਾ ਘਬਰਾ ਜਾਈਓ ਹੈ ਸ਼ਾਵਾ। ਮੈਂ ਚੱਲੀ ਪੀਆ ਪੇਕੜੇ, ਤੁਸੀਂ ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ। ਮੈਂ ਤਾਂ ਮਿਲੂੰਗੀ ਉੱਥੇ ਭਾਬੀ ਜੀ ਨੂੰ, ਤੁਸੀਂ ਵੀਰਾ ਜੀ ਨੂੰ ਮਿਲ ਆਈਓ ਹੈ ਸ਼ਾਵਾ, ਵੀਰਾ ਜੀ ਨੂੰ ਮਿਲ ਆਈਓ ਹੈ ਸ਼ਾਵਾ। ਮਗਰੋਂ ਕਹੀਓ ਜੀ ਤੁਸੀਂ ਪੈਰੀਂ ਪੈਣਾ, ਪਹਿਲਾਂ ਲੈ ਜਾਣਾ ਸੁਣਾ ਦਈਓ ਹੈ ਸ਼ਾਵਾ, ਲੈ ਜਾਣਾ ਸੁਣਾ ਦਈਓ ਹੈ ਸ਼ਾਵਾ। ਮੈਂ ਤਾਂ ਕਹਾਂਗੀ ਕਿ ਮੈਂ ਨਹੀਂ ਜਾਣਾ, ਕਿਤੇ ਛੱਡ ਕੇ ਨਾ ਆ ਜਾਈਓ ਹੈ ਸ਼ਾਵਾ, ਛੱਡ ਕੇ ਨਾ ਆ ਜਾਈਓ ਹੈ ਸ਼ਾਵਾ। ਥੋੜ੍ਹਾ ਬਹੁਤਾ ਮੈਂ ਉੱਥੇ ਰੋਊਂਗੀ ਵੀ, ਤੁਸੀਂ ਐਵੇਂ ਨਾ ਘਬਰਾ ਜਾਈਓ ਹੈ ਸ਼ਾਵਾ, ਐਵੇਂ ਨਾ ਘਬਰਾ ਜਾਈਓ ਹੈ ਸ਼ਾਵਾ। ਮੈਂ ਚੱਲੀ ਪੀਆ ਪੇਕੜੇ, ਤੁਸੀਂ ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ। ਮੈਂ ਚੱਲੀ ਪੀਆ ਪੇਕੜੇ, ਤੁਸੀਂ ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ, ਮਗਰੇ ਹੀ ਆ ਜਾਈਓ ਹੈ ਸ਼ਾਵਾ।